ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਹਾਜ਼ਰ ਹੋਏ ਨਵੀਂ ਵੀਡੀਓ ਦੇ ਨਾਲ। ਟਰੈਕਟਰ ਮਹਿੰਦਰਾ ਅਰਜਨ ਲੈ ਕੇ ਹਾਜ਼ਰ ਹੋਏ ਆ। ਮਹਿੰਦਰਾ ਅਰਜਨ ਅਲਟਰਾ ਟਰੈਕਟਰ ਹੈ ਜੀ, ਸਾਫ਼ ਤੇ ਸ਼ੋਰੂਮ ਕੰਡੀਸ਼ਨ ਟਰੈਕਟਰ ਆ। Ultra one mat changer gear ਦੇ ਨਾਲ ਹੈ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਨੰਬਰ ਆ ਤੇ ਪਹਿਲੇ ਨਾਂ ਤੇ ਆ। ਫਾਈਬਰ ਹੁੱਡ ਤੇ ਹੁੱਡ ਲੱਗਿਆ ਹੋਇਆ, ਨਾਲ ਦੇ ਟਾਇਰ ਆ, ਅੱਸੀ ਪੈਸੇ ਟਾਇਰ ਆ, ਸੱਤ ਸੌ ਘੰਟਾ ਚੱਲਿਆ। ਫਾਈਬਰ ਹੁੱਡ ਲੱਗਾ ਤੇ ਸਿਸਟਮ ਬੇਸ ਵਾਲਾ ਲੱਗਿਆ ਹੈ ਤੇ ਪਾਵਰ ਸਟੀਅਰਨ ਤੇ ਤੇਲ ਬ੍ਰੇਕਾਂ ਦੇ ਨਾਲ ਆ। ਮੇਨ ਗੱਲ ਕੀ, ਸਾਈਡ ਗੇਅਰ ਆ ਜੀ। ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਰੇਟ ਦੀ ਗੱਲ ਕਰੀਏ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਿਆ। ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਆ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ। ਨੰਬਰ ਤੋਂ ਆਪਾਂ ਸਾਰੀ ਜਾਣਕਾਰੀ ਲੈ ਸਕਦੇ ਹਾਂ। ਟਰੈਕਟਰ ਦੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।